ਮੰਮਾ।
ਹਾਂਜੀ।
ਆ ਲਓ ਫੜੋ ਹਵਿਰਾਜ ਨੂੰ ਤੇ ਮੈਂ ਨਾ ਚੱਲੀ ਆ। ਦਾਦੀ ਘਰੇ ਹੀ?
ਹਾਂ।
ਇੱਕ ਤੇ ਨਿਆਣੇ ਨੂੰ ਸਿੱਖਦੇ ਨਹੀਂ। ਲਿਆ ਮੈਂ ਆਪਣਾ ਮੁੰਡਾ ਵੇਖਾਂ ਕਿੱਥੇ ਆ। ਹਵਿਰਾਜ, ਹਵਿਰਾਜ।
ਆ ਗਿਆ ਮੇਰਾ ਪੁੱਤ?
ਹਾਂਜੀ ਮੰਮੀ, ਆ ਗਈ ਆ।
ਕੰਮ ਕਿਹੋ ਜਿਹਾ ਰਿਹਾ ਉੱਥੇ?
ਵਧੀਆ ਸੀ ਮੰਮੀ। ਹਵਿਰਾਜ ਕਿੱਥੇ ਆ?
Haviraj ਦੇ ਕਿਤੇ ਖੇਡਣ ਡਿਆ ਹੋਣਾ।
ਕਿੱਥੇ ਅੰਦਰ ਖੇਡਣ ਡਿਆ?
ਆਹੋ।
ਮੈਂ ਹਵਿਰਾਜ ਨੂੰ ਮਿਲ ਲਾਂ। ਹਵਿਰਾਜ, ਮੇਰਾ ਪੁੱਤ ਕੀ ਵੇਖਦਾ ਸੀ? ਹਾਂਜੀ ਪੁੱਤ ਜੀ। ਹਾਏ ਬੂ, ਕੀ ਖਾਣਾ ਸੀ? ਆਈਸਕ੍ਰੀਮ ਖਾਣੀ? ਹਾਂਜੀ, ਆਈਸਕ੍ਰੀਮ ਖਾਣੀ ਸੀ ਮੇਰੇ ਪੁੱਤ ਨੇ। ਚਲੋ ਖੇਡ ਲਓ, ਟੀਵੀ ਵੇਖ ਲਓ ਮੇਰਾ ਪੁੱਤ। ਮੰਮਾ।
ਹਾਂਜੀ।
ਥੱਕ ਹੋ ਗਿਆ ਏ, ਦੀਦੀ ਨੂੰ ਕਹੋ ਚਾਹ ਪਾਣੀ ਲਿਆਉਣ ਕੁਛ। ਮੰਮਾ।
ਹਾਂਜੀ।
ਥੱਕ ਗਈ ਆ ਮੈਂ, ਚਾਹ ਪਾਣੀ ਮੰਗਵਾ ਦਿਓ ਦੀਦੀ ਕੋਲੋਂ।
ਨਵਦੀਪ।
ਹਾਂਜੀ, ਆਈ ਮੰਮੀ।
ਨਾਲੇ ਚਾਹ ਲੈ ਕੇ ਆ, ਨਾਲੇ ਪਾਣੀ ਲੈ ਕੇ ਆ, ਇਹਦੇ ਵਾਸਤੇ ਕੁੜੀ ਆਈ ਆ ਧੁੱਪੋਂ।
ਠੀਕ ਹੈ।
ਛੇਤੀ ਲੈ ਕੇ ਆ ਜਾ, ਕਵੇਲਾ ਕਰਤਾ ਇੰਨਾ।
ਆ ਗਈ, ਆ ਗਈ ਮੰਮੀ, ਆ ਗਈ। ਆ ਲੈ ਫੜ।
ਮੰਮੀ, ਚਾਹ ਦਾ ਸੁਨੇਹਾ ਦੇ।
ਚਾਹ ਵੀ ਲੈ ਕੇ ਆ।
ਲਿਆਉਣੀ ਮੰਮੀ, ਮੈਂ ਆਈ, ਬਸ ਮਿੰਟ ਧਰੀ ਆ, ਹੁਣੇ ਬਣਨੀ।
ਛੇਤੀ ਲੈ ਕੇ ਆ, ਛੇਤੀ।
ਮੰਮੀ, ਅੱਜ ਕੰਮ ਕੀਤਾ ਈ ਦੀਦੀ ਨੇ ਕਿ ਸਾਰਾ ਦਿਨ ਤੁਸੀਂ ਲੱਗੇ ਰਹੇ ਹੋ?
ਹਾਂਜੀ। ਤੇ ਦੀਦੀ ਨੇ ਕਰਨਾ ਵਾ ਕਿ ਮੈਂ ਥੋੜੀ ਕਰਨਾ ਇਹ ਕੰਮ।
ਫੇਰ ਠੀਕ ਆ, ਮੈਂ ਕਿਹਾ ਹਾਲੇ ਤੁਸੀਂ ਲੱਗੇ ਰਹੇ ਹੋ, ਨਿਆਣਾ ਵੀ ਸੀ।
ਆਲੂ ਚਾਹ। ਮੰਮੀ ਫੇਰ ਨਿਕਲ।
ਨਵਦੀਪ, ਰੋਟੀ ਪਾਣੀ ਬਣਾ ਲਿਆ?
ਹਾਂਜੀ। ਨਹੀਂ ਮੰਮੀ, ਸਬਜ਼ੀ ਕੱਟੀ ਆ, ਬਸ ਤੜਕਾ ਲਾਉਣ ਲੱਗੀ ਆ।
ਹਜੇ ਕਦੋਂ ਬਣਾਉਣੀ ਆ ਸਬਜ਼ੀ? ਫਿਰ ਮੁੜ ਕੇ ਤੈਨੂੰ ਨੀ ਪਤਾ ਭੁੱਖ ਆਈ ਆ, ਉਹ ਮੁੜ ਕੇ ਥੱਕੀ ਹਾਰੀ ਤੇ ਉਹਨੂੰ ਮੁੜ ਕੇ ਰੋਟੀ ਕਿਹੜੇ ਵੇਲੇ ਖਾਣੀ, ਭੁੱਖ ਲੱਗੀ ਹੋਣੀ ਉਹਨੂੰ।
ਮੰਮੀ, ਨਿਆਣੇ ਨਾਲ ਕੀ ਕਰਾਂ ਫਿਰ ਹੁਣ, ਹੌਲੀ ਹੌਲੀ ਕਰਕੇ ਲੈਣੀ ਆ।
ਉਦੋਂ ਬੱਚੇ ਵੀ ਭੁੱਖੇ ਹੋਣੇ ਬੈਠੇ।
ਕਰਨ ਡਈ ਆ ਮੰਮੀ, ਬਸ ਲੱਗੀ ਲਾਉਣ ਤੜਕਾ, ਹੁਣੇ ਲਾ ਕੇ ਨਾ ਸਬਜ਼ੀ ਮਿੰਟਾਂ ਮਿੰਟ ਰੋਟੀ ਬਣਾ ਲੈਣੀ ਮੈਂ, ਕੋਈ ਨਹੀਂ।
ਆਹੋ।
ਕੋਈ ਨੀ, ਬਣਾ ਲੈ।
ਕੀ ਬੋਲ ਬੋਲ ਕਰਨ ਰਹੀ ਆ?
ਹਾਂਜੀ।
ਤੇ ਰੋਟੀ ਕਦੋਂ ਬਣਨੀ ਆ?
ਬਸ ਮੰਮੀ, ਆਹ ਵੇਖੋ ਮੈਂ ਭਿੰਡੀਆਂ ਰੱਖੀਆਂ ਵੇ, ਹੁਣੇ ਕੱਟ ਕੇ ਤੇ ਮੈਂ ਗੈਸ ਤੇ ਪੰਦਰਾਂ ਮਿੰਟਾਂ 'ਚ ਰੋਟੀ ਬਣਾ ਲੈਣੀ ਆ। ਬਸ ਆ ਲੱਗੀ ਕੱਟਣ।
ਪੰਦਰਾਂ ਮਿੰਟਾਂ ਚ ਬਣਾ ਤਾਂ ਲੈਣੀ ਰੋਟੀ, ਫਿਰ ਮੁੜ ਕੇ ਗੈਸ ਕਿੰਨਾ ਮਹਿੰਗਾ ਆ।
ਮੰਮੀ, ਹੁਣ ਹਨੇਰਾ ਬੜਾ ਹੋ ਗਿਆ, ਕੀ ਕਰਾਂ?
ਚੁੱਲ੍ਹਾ ਬਾਲ ਤੇ ਰੋਟੀ ਹੈਗੀ ਵਾ, ਉਹਦੇ ਤੇ ਸਬਜ਼ੀ ਬਣਾਉਣੀ, ਉਹਦੇ ਤੇ ਰੋਟੀ ਬਣਾਉਣੀ ਆ।
ਮੰਮੀ, ਹੁਣ ਨਿਆਣਿਆਂ ਨੇ ਖਾਣੀ, ਬਾਹਰ ਦੇਖੋ ਕਿੰਨਾ ਹਨੇਰਾ ਹੋ ਗਿਆ ਏ, ਫਿਰ ਮੈਂ ਇਕੱਲੀ ਕਿੱਦਾਂ ਚੁੱਲ੍ਹੇ ਤੇ ਕਰਾਂ ਕੰਮ?
ਮੈਨੂੰ ਨੀ ਇਹ ਗੱਲ ਦਾ ਪਤਾ। ਆਹੋ, ਮੈਨੂੰ ਨੀ ਇਹ ਗੱਲ ਦਾ ਪਤਾ, ਜਿਸ ਤਰ੍ਹਾਂ ਮਰਜ਼ੀ ਰੋਟੀ ਬਣਾਉਣੀ ਹੈ ਜਿਸ ਤਰ੍ਹਾਂ ਮਰਜ਼ੀ ਕਰ, ਮੈਂ ਨੀ ਗਾ ਹੁਣ ਤੇ ਕੁਛ ਵੀ ਕਹਿਣਾ। ਰੋਟੀ ਵੀ ਲਾਉਣੀ ਲਾਉਣੀ ਤੇ ਫੁਲਕੇ ਵੀ ਲਾਉਣੇ, ਉਹਦੇ ਤੇ ਸਬਜ਼ੀ ਬਣਾਉਣੀ ਚੁੱਲ੍ਹੇ ਤੇ ਹੀ।
ਤੇ
ਆਹ ਟਾਈਮ ਨਾ ਕਿੰਨਾ ਹਨੇਰਾ ਹੋ ਗਿਆ, ਲੋਕੀ ਚੁੱਲ੍ਹੇ ਗੈਸ ਤੇ ਝੱਟ ਕੰਮ ਕਰਕੇ ਵਿਹਲੇ ਹੋ ਜਾਂਦੇ ਤੇ ਮੰਮੀ ਨੇ ਮੈਨੂੰ ਕਿੱਥੇ ਚੁੱਲ੍ਹੇ ਤੇ ਲਾਤਾ। ਉੱਤੋਂ ਨਿਆਣਾ ਸਤਾਈ ਜਾਣ ਡਿਆ। ਲਾਗੋਂ ਇਹ ਨਹੀਂ ਕਿ ਕੁਛ ਕਰਾ ਹੀ ਦਈਏ ਕਿਤੇ। ਰਮਨ, ਆ ਜਾ, ਮੇਰੇ ਨਾਲ ਬਹੁਤ ਥੋੜਾ ਜਿਹਾ ਕੰਮ ਕਰਾ ਦੇ। ਆਵੇ ਮੁੰਡਾ ਵੀ ਬੜਾ ਹੀ ਸਤਾਉਣ ਡਿਆ, ਰੋਟੀਆਂ ਨਹੀਂ ਲਾਉਣ ਦੇਣ ਡਿਆ।
ਮੈਂ ਨਹੀਂ ਆਣਾ, ਮੈਂ ਕਿਉਂ ਕਰਾਵਾਂ ਕੰਮ? ਮੈਂ ਤੇ ਅੱਜ ਹੀ ਮੈਨੀਕਿਉਰ ਕਰਵਾ ਕੇ ਆਈ ਆ ਅਤੇ ਮੈਂ ਦੋ ਹਜ਼ਾਰ ਰੁਪਇਆ ਲਾਇਆ ਤੇ ਹੁਣ ਮੈਂ ਚੁੱਲ੍ਹੇ ਗਾੜੀ ਬੈਠਾ? ਮੈਂ ਤੇ ਕਦੀ ਨਾ ਬੈਠਾ ਚੁੱਲ੍ਹੇ ਗਾੜੀ।
ਦੇਖ ਲੈ ਅੜੀਏ,
ਮੁੰਡੇ ਨੂੰ ਮੇਰੇ ਕੋਲ ਭੇਜ ਦਿਓ। ਹਵੀਰਾਜ, ਆ ਜਾ ਪੁੱਤ ਤੂੰ ਮੰਮਾ ਕੋ।
ਹਨੇਰਾ ਵੀ ਬੜਾ ਹੋ ਗਿਆ, ਮੈਂ ਤਾਂ ਕਹਿਣ ਡਈ ਸੀ।
ਮੈਂ ਨਹੀਂ ਕਰਨਾ, ਮੰਮੀ ਨੂੰ ਬੁਲਾ ਲਓ, ਮੰਮੀ ਨਾਲ ਕਰ ਦਿੰਦੇ ਆ। ਹਵੀਰਾਜ, ਆ ਜਾ ਮੰਮਾ ਕੋ, ਤਾਈ ਜੀ ਨੂੰ ਕੰਮ ਕਰਨ ਦੇ, ਆ ਜਾ।
ਰਮਨ ਨੂੰ ਕੀ ਕਰਨ ਵਾਜਾਂ ਮਾਰਨ ਡਈ ਆ?
ਉਹ ਤੇ ਮੰਮੀ ਮੈਂ ਕਹਿਣ ਡਈ ਸੀ ਹਨੇਰਾ ਬੜਾ ਹੋ ਗਿਆ, ਮਾੜਾ ਜਿਹਾ ਲਾਗੋਂ ਕਰਾ ਦੇ, ਨਿਆਣਾ ਵੀ ਸਤਾਉਣ ਡਿਆ ਹੈ।
ਤੇ ਪੁੱਤ ਦਫ਼ਤਰ 'ਚ ਕੰਮ ਕਰਦੀ ਆਉਂਦੀ ਸਾਰੀ ਦਿਹਾੜੀ ਉੱਥੇ, ਤੇ ਫਿਰ ਮੁੜ ਕੇ ਹੁਣ ਉਹ ਥੱਕੀ ਟੁੱਟੀ ਆ, ਉਹ ਹੁਣ ਤੰਗ ਫੁਲਕੇ ਤਲਾਂ ਕਿੱਦਾਂ ਲਵਾ ਦੂਗੀ?
ਠੀਕ ਆ, ਫਿਰ ਮੈਂ ਬਣਾ ਲੈਣੀ ਆ।
ਚੱਲ ਠੀਕ ਆ।
ਠੀਕ ਜੀ।
ਹਾਂ, ਦੀਦੀ ਫੁਲਕੇ ਲਵਾਉਣ ਵੱਲੋਂ ਹੀ ਕਹਿਣ ਡਈ ਸੀ, ਹੋਰ ਦੀਦੀ ਹੋਰ ਦੀਦੀ ਨੇ ਕੁਛ ਨਹੀਂ ਕਿਹਾ।
ਦੀਦੀ ਕੀ ਕਹਿਣ ਦੀ ਸੀ ਤੁਹਾਨੂੰ? ਮੇਰੀ ਗੱਲ ਸੁਣੋ ਮੰਮੀ, ਸਵੇਰੇ ਜਾਨੀ ਮੈਂ ਹਨਾ ਦਫ਼ਤਰ, ਪਹਿਲੇ ਮੁੰਡੇ ਦਾ ਕਰਕੇ ਜਾਨੀ, ਨਵਾ ਧਵਾ ਕੇ ਉਹਨੂੰ ਤਿਆਰ ਕਰਕੇ ਜਾਨੀ।
ਆਹੋ।
ਫਿਰ ਉੱਥੇ ਦਫ਼ਤਰ 'ਚ ਮੰਮੀ ਕੋਈ ਬੈੱਡ ਤੇ ਮੇਰੇ ਵਾਸਤੇ ਲੱਗਾ ਨਹੀਂ ਕਿ ਜਾ ਕੇ ਰੈਸਟ ਕਰਦੀ, ਉੱਥੇ ਮੈਨੂੰ ਕੁਰਸੀ ਤੇ ਬਹਿਣਾ ਪੈਂਦਾ ਹੈ ਤੇ ਮੈਨੂੰ ਪਤਾ ਮੇਰਾ ਲੱਕ ਕਿੰਨਾ ਦੁਖਦਾ, ਤੁਹਾਨੂੰ ਵੀ ਪਤਾ ਨਾ ਆਫਿਸ ਦੇ ਕੰਮਾਂ ਦਾ।
ਹੂੰ ਹੂੰ ਅੱਛਾ।
ਤੇ ਤਾਂ ਤੁਸੀਂ ਮੈਨੂੰ ਕਿਹਾ ਤੇ ਮੈਂ ਨੌਕਰੀ ਕਰਨੀ ਆ, ਡੈਡੀ ਨੇ ਕਿਹਾ, ਮ- ਤੁਸੀਂ ਕਿਹਾ, ਹੁਣ ਮੈਂ ਕਿਸੇ ਦੇ ਕਹਿੰਦੇ ਹਟਣਾ ਥੋੜ੍ਹਾ।
ਹੂੰ। ਅੱਛਾ।
ਹੁਣ ਮੈਂ ਆਣ ਕੇ ਵੀ ਕੰਮ ਕਰਾਂ ਤੇ ਮੰਮੀ ਮੈਂ ਫਿਰ ਦੱਸ ਕਿੰਨਾ ਕੁ ਕੰਮ ਕਰੀ ਜਾਵਾਂ? ਕੋਈ ਨਹੀਂ, ਜਦੋਂ ਥੋੜਾ ਮੇਰਾ ਮੁੰਡਾ ਵੱਡਾ ਹੋ ਜਾਊਗਾ ਤੇ ਮੈਂ ਕੰਮ ਕਰਕੇ ਜਾਇਆ ਕਰੂੰਗੀ। ਹਜੇ ਉਹ ਨਿੱਕਾ ਹੈ, ਹਜੇ ਉਹ ਸਤਾ ਸਤਾਉਂਦਾ ਬਹੁਤ ਹੈ ਮੈਨੂੰ, ਤੁਹਾਨੂੰ ਵੀ ਪਤਾ।
ਠੀਕ ਠੀਕ ਆ, ਠੀਕ ਆ।
ਤੇ ਦੀਦੀ ਨੂੰ ਕਿਹਾ ਕਰ, ਕੋਈ ਨਹੀਂ, ਸਾਰਾ ਦਿਨ ਘਰ ਰਹਿੰਦੀ ਆ, ਸਾਰਾ ਦਿਨ ਚ ਸਾਰਾ ਦਿਨ ਥੋੜਾ ਚੌਂਕੇ ਦਾ ਕੰਮ ਹੁੰਦਾ, ਬੰਦਾ ਤੇ ਵਿਹਲਾ ਹੁੰਦਾ। ਤੇ ਥੋੜਾ ਬਹੁਤਾ ਜੇ ਸਬਜ਼ੀ ਦਾਲ ਬਣਾਉਣੀ ਹੈ, ਕਿੰਨੇ ਕੁ ਜੀ ਆ ਸਾਡੇ ਘਰ?
ਹੂੰ ਹੂੰ
ਚਾਰ ਸਾਡੇ ਸਾਰੇ ਜੀ ਆ ਤੇ ਦੋ ਸਾਡੇ ਨਿਆਣੇ ਆ, ਕਿੰਨੀ ਕੁ ਰੋਟੀ ਬਣਾਉਣੀ ਹੁੰਦੀ ਹੈ? ਤੁਸੀਂ ਆਪ ਦੱਸੋ ਮੰਮੀ।
ਠੀਕ ਆ, ਠੀਕ ਆ।
ਤੁਸੀਂ ਸਮਝਾਇਓ, ਤੂੰ ਕਹ ਉਹ ਨੌਕਰੀ ਕਰਦੀ ਹੈ ਤੇ ਜੇ ਚਾਰ ਪੈਸੇ ਆਉਂਦੇ ਆ ਤੇ ਘਰ ਦੇ ਕੰਮਾਂ 'ਚ ਹੀ ਲੱਗਦੇ ਆ, ਤੇ ਉਹਨੂੰ ਕੰਮ ਨਾ ਕਿਹਾ ਕਰ। ਉਹ ਨੌਕਰੀ ਕਰਦੀ ਤੇ ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਆਣ ਕੇ ਥੱਕ ਜਾਂਦੀ ਤੇ ਆਣ ਕੇ ਉਹਨੇ ਰੈਸਟ ਵੀ ਕਰਨੀ ਹੁੰਦੀ ਹੈ। ਜੇ ਸਾਰਾ ਦਿਨ ਕੰਮ ਕਰੂਗੀ ਤੇ ਰਾਤ ਨੂੰ ਹੀ ਰੈਸਟ ਕਰੂਗੀ ਤੇ ਫਿਰ ਸਵੇਰੇ ਜਾਊਗੀ। ਰਾਤ ਨੂੰ ਮੁੰਡਾ ਵੀ ਸੌਣ ਨਹੀਂ ਦਿੰਦਾ, ਕਦੀ ਕਹਿੰਦਾ ਦੁੱਧ ਪੀਣਾ, ਕਦੀ ਕੁਛ।
ਚੱਲ ਠੀਕ ਆ, ਕੋਈ ਗੱਲ ਨੀ, ਸਮਝਾ ਦਾਂਗੀ ਮੈਂ ਉਹਨੂੰ।
ਤੁਸੀਂ ਉਹਨੂੰ ਸਮਝਾਇਓ ਮੰਮੀ, ਤੇ ਗਾਂਹ ਤੋਂ ਮੈਨੂੰ ਨਾ ਕੰਮ ਦਾ ਕਿਹਾ ਕਰੋ।
ਚੰਗਾ ਚੰਗਾ।
ਬਾਅਦ ਚ ਫਿਰ ਅਹ, ਮੂੰਹ ਬਣਾ ਲੈਂਦੀ ਹੈ ਕਿ ਹਾਂ ਇਹਨੂੰ ਮੈਂ ਕਿਹਾ ਸੀ ਤੇ ਉੱਠੀ ਨਹੀਂ ਹੈਗੀ। ਹੁਣ ਮੈਂ ਕੀ ਕਰਾਂ? ਮੈਂ ਪੜ੍ਹੀ ਆ, ਹੁਣ ਉਹ ਜੇ ਪੜ੍ਹ ਲੈਂਦੀ ਤੇ ਉਹ ਵੀ ਨੌਕਰੀ ਕਰ ਲੈਂਦੀ। ਹੁਣ ਤੁਸੀਂ ਮੈਨੂੰ ਕਿਹਾ ਨੌਕਰੀ ਕਰ ਤੇ ਮੈਂ ਨੌਕਰੀ ਕਰ ਲਈ ਆ।
ਅੱਛਾ।
ਤੇ ਮੰਮੀ ਗਾਂਹ ਤੋਂ ਸਮਝਾ ਦਿਓ, ਠੀਕ ਹੈ ਨਾ?
ਹੂੰ। ਚੱਲ ਠੀਕ ਹੈ।
ਆਹੋ ਮੰਮੀ, ਸਮਝਾ ਦਿਓ।
ਚੰਗਾ।
ਉਹਨਾਂ ਨੂੰ ਆਵਾਜ਼ ਮਾਰਦੀ ਆ, ਆਉਂਦੀਆਂ ਨੇ, ਉਹਨਾਂ ਨੂੰ ਪਹਿਲਾਂ ਕੱਪੜੇ ਦੇ ਦੇਣੇ ਆ। ਨਵਦੀਪ,
ਹਾਂਜੀ, ਆ ਗਈ ਮੰਮੀ।
ਦੋਵੇਂ ਜਾਣੀਆਂ ਆਓ ਛੇਤੀ।
ਰਮਨ, ਆ ਜਾ, ਮੰਮੀ ਬੁਲਾਉਣ ਦੀ।
ਹਾਂ।
ਹਾਂਜੀ ਮੰਮੀ।
ਆਜੋ ਆਜੋ, ਮੈਂ ਕੱਪੜੇ ਲੈ ਕੇ ਆਈ ਆ ਇਹਦੇ ਵਾਸਤੇ ਵੀ ਤੇ ਤੇਰੇ ਵਾਸਤੇ ਵੀ।
ਆ ਜਾ, ਇੱਧਰ ਆ।
ਆ ਮੈਂ ਤੇਰੇ ਵਾਸਤੇ ਸੂਟ ਲੈ ਆਈ ਆ ਤੇ ਆ ਤੇਰਾ ਜੀਨ ਟੋਪ ਆ।
ਲੈ, ਅੱਜ ਤੇ ਮੰਮੀ ਜੀਨ ਟੌਪ ਲਿਆਈ ਐ। ਮੰਮੀ, ਬਹੁਤ ਸੋਹਣਾ, ਮੈਨੂੰ ਬਹੁਤ ਪਸੰਦ ਆਇਆ।
ਮੰਮੀ, ਮੇਰੇ ਲਈ ਸੂਟ, ਮੇਰੇ ਲਈ ਵੀ ਇੱਕ ਜੀਨ ਟੌਪ ਲੈ ਆਉਂਦੇ, ਮੈਂ ਵੀ ਪਾ ਲੈਂਦੀ।
ਹਾਂਜੀ। ਤੇ ਪੁੱਤ, ਤੂੰ ਤੇ ਘਰ ਦਾ ਕੰਮ ਕਰਨਾ ਹੁੰਦਾ ਵਾ।
ਫਿਰ ਕੀ ਸੀ ਮੰਮੀ, ਮੈਂ ਵੀ ਪਾ ਲੈਂਦੀ।
ਤੇ ਉਹਨੇ ਨੌਕਰੀ ਕਰਨੀ ਹੁੰਦੀ ਆ।
ਮੈਂ ਤੇ ਸਵੇਰੇ ਆਫਿਸ ਆਹੀ ਪਾ ਕੇ ਜਾਊਂਗੀ। ਆਏ, ਜੀਨ ਤੇ ਬੜੀ ਸੋਹਣੀ ਲੱਗਣ ਦੀ ਆ।
ਚੱਲ ਠੀਕ ਆ, ਤੇ ਰੋਟੀ ਪੱਕ ਗਈ ਆ? ਜੇ ਰੋਟੀ ਬਣ ਗਈ ਤੇ ਮੇਰੇ ਵਾਸਤੇ ਪਾ ਕੇ ਲਿਆ ਹਾਂ ਜਾ।
ਹਾਂਜੀ, ਠੀਕ ਆ, ਕੋਈ ਗੱਲ ਨਹੀਂ ਮੰਮੀ, ਲੈ ਆਉਂਦੀ ਪਾ ਕੇ ਹੁਣੇ। ਲਿਆਉਣੀ ਆ ਹੁਣੇ। ਟਾਈਮ ਵਾਹਵਾ ਹੀ ਹੋ ਗਿਆ ਮਨਾ, ਪਹਿਲਾਂ ਧਾਰਾਂ ਹੀ ਕੱਢ ਲੈਣੀ ਆ, ਫੇਰ ਹੀ ਰੋਟੀਆਂ ਲਾਉਂਗੀ ਆ ਕੇ ਛੇਤੀ ਛੇਤੀ ਨਾਲ। ਹਾਂ, ਧਾਰਾਂ ਕੱਢ ਕੇ ਲੈ ਆਉਣੀ ਆ। ਇੰਜ ਕਰਦੀ ਆ, ਧਾਰ ਕੱਢ ਲਿਆਂਦੀ ਆ, ਦੁੱਧ ਬਾਅਦ ਚੋਂ ਸਾਂਭਦੀ, ਪਹਿਲਾਂ ਰੋਟੀਆਂ ਲਾ ਲਾ, ਨਿਆਣਿਆਂ ਨੇ ਲੇਟ ਹੋ ਜਾਣਾ, ਫਿਰ ਧੁੱਪ ਚੜ ਜਾਂਦੀ ਹੈ। ਚੱਲ। ਹਾਂਜੀ।
ਪੁੱਤ, ਫੁਲਕੇ ਲਾ ਲਏ ਆ?
ਲੱਥ ਗਏ ਮੰਮੀ।
ਤੇ ਫੁਲਕੇ ਲੱਥ ਗਏ ਤਾਂ ਹੁਣ ਧੁੱਪ ਬੜੀ ਚੜ ਗਈ, ਤੇ ਤਰ੍ਹਾਂ ਕਰਿਓ, ਡੰਗਰ ਡੁੰਗਰ ਫਿਰ ਸਾਂਭ ਆਈਏ ਉਧਰ ਫਿਰ ਮੱਝਾਂ।
ਚਲੋ ਚੱਲਦੇ।
ਆਹੋ, ਉਹਨਾਂ ਨੂੰ ਪਾਣੀ ਪੂਣੀ ਡਾਹ ਕੇ।
ਹਾਂਜੀ, ਚਲੋ ਚਲੋ ਚੱਲੀਏ।
ਚੱਲ ਆ ਚੱਲੀਏ ਬਾਹਰ ਫਿਰ, ਛੇਤੀ ਆ। ਆਹੋ, ਚੱਲ ਚੱਲ, ਦਵਾ ਦਵ ਚੱਲੀਏ ਗਾ।
ਸੁਣਨ ਨਹੀਂ ਲੱਗਦਾ ਮੰਮੀ ਪਿੱਛੇ ਹੋਣੇ ਆ। ਮੰਮਾ, ਮੈਂ ਤੁਹਾਨੂੰ ਕਦੋਂ ਦੀ ਆਵਾਜ਼ਾਂ ਮਾਰਨ ਦੀ, ਮੇਰੀ ਆਵਾਜ਼ ਨਹੀਂ ਸੁਣਨੇ।
ਹਾਂਜੀ, ਮੈਂ ਇੱਧਰ ਹਾਂ, ਫਿਰ ਮੁੜ ਕੇ ਡੰਗਰਾਂ ਵਾਲੇ ਪਾਸੇ ਆਈ ਹਾਂ। ਹਾਂਜੀ,
ਮੈਂ ਆਫਿਸ ਜਾਣਾ ਹੈ ਤੇ ਰੋਟੀ ਪਾਣੀ ਮੈਨੂੰ ਦੇ ਦਿਓ। ਹਾਂ,
ਆ ਹੁਣ ਕੰਮ ਤੇ ਕਰ ਲਾਂਦੇ, ਦੇ ਦਿੰਦੇ ਰੋਟੀ ਵੀ।
ਮੜ ਜਾ ਮੇਰੇ ਨਾਲ ਕਰਾ ਹੀ ਜਾ। ਹਾਂ,
ਮੈਂ ਨਹੀਂ ਕਰਨਾ ਗੋਹੇ ਵਾਲਾ ਕੰਮ। ਹਾਂ, ਮੇਰੇ ਹੱਥ ਖਰਾਬ ਹੋ ਜਾਣੇ ਆ। ਮੈਂ ਅੱਜ ਹੀ ਸਵੇਰੇ ਨਵੀਂ ਨੇਲ ਪਾਲਿਸ਼ ਲਾਈ ਆ। ਮੈਂ ਨਹੀਂ ਕਰਨਾ ਕੰਮ। ਮੰਮੀ, ਆਣ ਕੇ ਰੋਟੀ ਦਿਓ ਮੈਨੂੰ, ਮੈਂ ਨਹੀਂ ਕੋਈ ਵੀ ਕੰਮ ਕਰਨਾ ਕਰਨਾ। ਆਹੋ,
ਛੇਤੀ ਕਰ, ਫੁਲਕਾ ਵੀ ਤਿਆਰ ਕਰਕੇ ਦਈਏ, ਟਿਫਨ ਉਹਦਾ ਤਿਆਰ ਕਰਨ ਵਾਲਾ ਵਾ ਹਜੇ। ਆ ਚੱਲੀਏ, ਛੇਤੀ ਆ ਜਾ, ਆ ਜਾ, ਆ ਜਾ।
ਆ ਗਈ ਮੰਮੀ, ਬਸ ਆ ਗਈ, ਆ ਗਈ। ਚਲ।
ਵੇਖਾਂ ਭਲਾ ਕਿੱਥੇ ਗਈ ਐ। ਕੀ ਹੋ ਗਿਆ ਤੈਨੂੰ ਨਵ?
ਹਾਂਜੀ।
ਲੰਮੇ ਪਈ ਐ?
ਕੁਛ ਨਹੀਂ ਮੰਮੀ।
ਚਾਹ ਘੁੱਟ ਨੂੰ ਜੀ ਕਰਨ ਡਿਆ ਕਿ ਚਾਹ ਘੁੱਟ ਬਣਾ, ਉੱਠ ਫਿਰ।
ਮੰਮੀ, ਅੱਜ ਨਾ ਸਰੀਰ ਨਹੀਂ ਠੀਕ ਜਿਹਾ ਲੱਗਣ ਡਿਆ, ਬੁਖਾਰ ਜਿਹਾ ਹੋਇਆ ਲੱਗਣ ਡਿਆ ਹੈ। ਉੱਠਿਆ ਹੀ ਨਹੀਂ ਜਾਣ ਡਿਆ, ਕੀ ਕਰਦੀ।
ਤੇ ਗੋਲੀ ਗਾਲੀ ਕੋਈ ਖਾ ਲੈਣੀ ਹੈਗੀ।
ਬਸ ਮੈਂ ਹੁਣੇ, ਮੈਂ ਕਿਹਾ ਘੜੀ ਆਰਾਮ ਕਰਕੇ ਨਾ ਫਿਰ ਕਰ ਲੈਣੀ, ਕੋਈ ਨਹੀਂ ਮਾੜਾ ਜਿਹਾ ਖਾਧੀ ਗੋਲੀ, ਮੈਂ ਹੁਣੇ ਖਾ ਕੇ ਹਟੀ ਹਾਂ।
ਉੱਠ, ਉੱਠ ਤਾਂ ਛੇਤੀ ਕਰ। ਉੱਠ ਤਾਂ ਫਿਰ, ਉੱਠ ਕੇ ਤਾਂ ਛੇਤੀ ਛੇਤੀ, ਨਹੀਂ ਫਿਰ ਮੁੜ ਕੇ ਹੈਗਾ ਵਾ ਤੇ ਫਿਰ ਕਿਹੜਾ ਵੇਲਾ ਹੋ ਗਿਆ ਵਾ। ਚਾਹ ਬਣਾ, ਉੱਠ ਤਾਂ ਛੇਤੀ ਕਰ। ਕਾਹਲੀ ਕਾਹਲੀ ਦੇ ਵਿੱਚ ਆ ਜਾ ਫਿਰ ਮੁੜ ਕੇ ਉੱਠ ਕੇ ਤਾਂ।
ਠੀਕ ਠੀਕ ਆ ਮੰਮੀ, ਚਲੋ ਤੁਸੀਂ, ਆ ਗਈ ਮੈਂ।
ਆਹੋ, ਚਲ ਆ ਫਿਰ।
ਆ ਹੇ ਵਾਹਿਗੁਰੂ, ਇੱਥੇ ਤੇ ਬਿਮਾਰ ਹੋਣਾ ਵੀ ਨਹੀਂ ਕਿਤੇ ਕਿਸੇ ਨੂੰ ਹੈਗਾ ਹੈ ਕਿ ਕੋਈ ਬਿਮਾਰ ਹੀ ਕਿਤੇ ਪੈ ਜੇ। ਏਦਾਂ ਕਰਦੀ ਆ, ਮੰਮੀ ਨੂੰ ਚਾਹ ਬਣਾ ਕੇ ਨਾ ਪੇਕੇ ਚਲ ਜਾਂਦੀ ਆ, ਵੀਰ ਨੂੰ ਬੁਲਾਉਣੀ ਆ, ਦੋ ਦਿਨ ਨਾਲ ਤੇ ਉੱਥੇ ਆਰਾਮ ਕਰ ਲੂੰਗੀ। ਇੱਥੇ ਤੇ ਮੇਰਾ ਨਾ ਆਰਾਮ ਹੀ ਨਹੀਂ ਕਿਤੇ ਕਰਨ ਦਿੰਦੇ।
ਨਵ ਚਲ ਗਈ ਆ ਪੇਕੇ ਤੇ ਇਹਨੂੰ ਆਨੀ ਆ ਵੀ ਅੱਜ ਤੇਰੀ ਛੁੱਟੀ ਆ ਤੇ ਤੂੰ ਇਸ ਤਰ੍ਹਾਂ ਕਰ, ਕੰਮ ਕਰ ਲੈ, ਫਿਰ ਮੁੜ ਕੇ ਰੋਟੀ ਰਾਟੀ ਬਣਾ ਕੇ ਦੇ। ਬਾਹਰ ਨਿਕਲ ਕੇ ਆਣ ਕੇ ਵੇਖ ਉਧਰ ਟਾਈਮ ਕਿੰਨਾ ਹੋ ਗਿਆ ਵਾ। ਨਾਲ ਚਾਹ ਬਣਾ ਦੇ ਮੈਨੂੰ। ਰਮਨ, ਨਵਦੀਪ ਦੇ ਪੇਕੇ ਚਲੀ ਗਈ ਆ ਤੇ ਉੱਠ, ਰੋਟੀ ਪਾਣੀ ਦਾ ਕਰਕੇ ਦੇ, ਉੱਠ ਤਾਂ।
ਮੈਂ ਨਹੀਂ ਬਣਾਣੀ ਰੋਟੀ।
ਅੱਜ ਛੁੱਟੀ ਆ, ਫਿਰ ਮੁੜ ਕੇ ਹੁਣ ਕਿੰਨੇ ਕਰਨਾ ਵਾ?
ਮੈਂ ਕਿਉਂ ਬਣਾਵਾਂ ਰੋਟੀ? ਇੱਕ ਤੇ ਮੈਂ ਨੌਕਰੀ ਕਰਾਂ, ਉੱਤੋਂ ਇੱਕ ਦਿਨ ਮੈਨੂੰ ਮਿਲਦਾ ਹੈ ਕਿ ਕਿਤੇ ਮੈਂ ਘਰ ਬਹਿ ਜਾ ਆਰਾਮ ਨਾਲ, ਤੇ ਉਦੋਂ ਵੀ ਰੋਟੀ ਬਣਾਵਾਂ।
ਨਹੀਂ ਅੜੀਏ, ਫਿਰ ਮੁੜ ਕੇ ਰੋਟੀ ਰੋਟੀ ਕਿਹਨੇ ਬਣਾ ਕੇ ਦੇਣੀ ਆ?
ਮੈਂ ਨਹੀਂ ਬਣਾਣੀ ਰੋਟੀ। ਜਾ ਮਾਤਾ, ਰੋਟੀ ਬਣਾ ਜਾ ਕੇ। ਆ ਗਈ ਮੇਰੇ ਸਰਾਣੇ ਕਹਿਣ ਰੋਟੀ ਬਣਾ, ਰੋਟੀ ਬਣਾ।
ਮੈਂ ਤੇਰੇ ਮੁੰਡਿਆਂ ਨੂੰ ਦੱਸਣੀ ਆ ਫਿਰ ਮੁੜ ਕੇ ਆਪਣੇ ਨੂੰ।
ਜਾ ਦੱਸ ਜਿਹਨੂੰ ਮੰਮੀ ਦੱਸਣਾ, ਮੈਂ ਨਹੀਂ ਬਣਾਣੀ ਰੋਟੀ।
ਆਹੋ ਆਹ ਮੁੰਡੇ ਆਪਣੇ ਨੂੰ ਦੱਸਣੀ ਫਿਰ ਮੁੜ ਕੇ।
ਜਾਓ ਜਾਓ, ਮੈਂ ਨਹੀਂ ਬਣਾਣੀ, ਮੇਰੇ ਸਾਰੇ ਹੱਥ ਖਰਾਬ ਹੋਣੇ ਆ। ਜਾਓ ਮੁੰਡੇ ਨੂੰ ਦੱਸੋ, ਮੈਂ ਨਹੀਂ ਬਣਾਣੀ ਮੰਮੀ ਰੋਟੀ। ਜਾ ਕੇ ਰੋਟੀ ਬਣਾ ਦੇ, ਨਾਲ ਮੈਨੂੰ ਵੀ ਦੇ ਦੇ, ਨਾਲੇ ਨਿਆਣੇ ਨੂੰ ਵੀ ਦੇ। ਮੁੰਡਾ ਮੇਰਾ ਭੁੱਖਾ ਅੱਗੇ। ਮੈਨੂੰ ਇੱਕ ਦਿਨ ਮਿਲਦਾ ਰੈਸਟ ਕਰਨ ਦਾ, ਮੈਂ ਨਹੀਂ ਕੁਛ ਵੀ ਕਰਨਾ। ਸਾਰੀ ਹਫਤਾ ਮੈਂ ਨੌਕਰੀ ਕਰਾਂ ਉੱਥੇ ਜਾ ਕੇ ਤੇ ਬਾਅਦ ਚ ਐਤਵਾਰ ਕੰਮ ਕਰਾਂ।
ਹਾਂ,
ਮੈਂ ਨਹੀਂ ਕੰਮ ਕਰਨਾ, ਜਾਓ।
ਅੱਛਾ, ਚੱਲ ਠੀਕ ਆ ਫਿਰ।
ਹਾਂ, ਬਸ।
ਵੇਖੋ ਓਏ, ਮੈਂ ਇਹਦੇ ਵੱਲ ਐਵੇਂ ਹੀ ਇਹਦੇ ਹੈਗੇ ਵਾ ਦੂਸਰੇ ਨਵਦੀਪ ਰਮਨ ਦੇ ਨਾਲ ਮੈਂ ਕਰਦੀ ਰਹੀ, ਇੰਨਾ ਮੈਂ ਇਹਦਾ ਕੀਤਾ ਵਾ, ਇਹਨੂੰ ਰੋਟੀਆਂ ਬਣਾ ਬਣਾ ਕੇ, ਇਹਨੂੰ ਚਾਹਾਂ ਬਣਾ ਬਣਾ ਕੇ ਤੇ ਮੰਜੇ ਤੇ ਬਿਠਾ ਬਿਠਾ ਕੇ ਦਿੰਦੀ ਰਹੀ ਆ। ਤੇ ਸਵੇਰੇ ਜੇ ਅੱਜ ਮੈਂ ਉਹਨੇ ਇਹਨੂੰ ਮੈਂ ਕਹਿ ਹੀ ਦਿੱਤਾ ਥੋੜ੍ਹੀ ਕੀਤੇ ਆ, ਤੇ ਇਹਨੇ ਮੈਨੂੰ ਦੋ ਦਿਨ ਹੋ ਗਏ ਮੈਨੂੰ ਉਹਨੇ ਇਹਨੇ ਮੈਨੂੰ ਦੋ ਦਿਨ ਹੋ ਗਏ ਮੈਨੂੰ ਰੋਟੀ ਨਹੀਂ ਦਿੱਤੀ। ਆਪੇ ਮੈਂ ਰੋਟੀ ਬਣਾਉਣੀ ਤੇ ਆਪੇ ਮੈਂ ਖਾਣੀ ਆ। ਤਾਂ ਇਹਨਾਂ ਧੀਆਂ ਇਹਨਾਂ ਨਹੁੰਆਂ ਨੂੰ ਕਿਤੇ ਭੂਏ ਵੀ ਨਹੀਂ ਗਾ ਚੜਾਉਣਾ ਚਾਹੀਦਾ। ਰਮਨ ਨੂੰ ਜੇ ਮੈਂ ਹੁਣ ਕਹਿ ਹੀ ਦਿੱਤਾ ਸੀਗਾ ਥੋੜ੍ਹੀ ਕਿਤੇ ਆ ਵੀ ਚੱਲ ਹੈਗਾ ਵਾ ਲਾਗੋਂ ਮੈਨੂੰ ਆਣ ਕੇ ਤੇ ਚੱਲ ਰੋਟੀ ਰਾਟੀ ਮੈਨੂੰ ਬਣਾ ਕੇ ਤੇ ਦੇ, ਤੇ ਇਹਨੇ ਮੈਨੂੰ ਕਈ ਗੱਲਾਂ ਕੀਤੀਆਂ ਵਾ। ਜੇ ਦੋ ਦਿਨ ਹੋ ਗਏ ਉਹਨੂੰ ਪੇਕੇ ਗਈ ਨੂੰ, ਤੇ ਇਹਨੇ ਮੈਨੂੰ ਮੁੜ ਕੇ ਰੋਟੀ ਬਣਾ ਕੇ ਵੀ ਨਹੀਂ ਦਿੱਤੀ। ਮੈਨੂੰ ਦੋ ਦਿਨ ਹੋ ਗਏ ਮੈਨੂੰ ਭੁੱਖੀ ਨੂੰ, ਮੈਂ ਨਾ ਮੈਨੂੰ ਚਾਹ ਹੀ ਬਣਾ ਕੇ ਦਿੱਤੀ ਹੈ। ਤੇ ਇਹਨਾਂ ਨਹੁੰਆਂ ਦੇ ਵਿੱਚ ਕਦੀ ਵੀ ਨਹੀਂ ਫਰਕ ਕਰਨਾ ਚਾਹੀਦਾ, ਨਹੁੰਆਂ ਤੇ ਧੀਆਂ ਬਣਾ ਕੇ ਹੀ ਰੱਖਣਾ ਚਾਹੀਦਾ। ਅੱਜ ਤੋਂ ਬਾਅਦ ਮੈਂ ਦੋਵਾਂ ਦੇ ਵਿੱਚ ਕੋਈ ਫਰਕ ਨਹੀਂ ਗਾ ਕਰਨਾ। ਮੇਰੇ ਵਾਸਤੇ ਨੌਕਰੀ ਕਰਨ ਵਾਲੀ ਵੀ ਉਹੋ ਜਿਹੀ ਹੈ ਤੇ ਘਰ ਦਾ ਕੰਮ ਕਰਨ ਵਾਲੀ ਵੀ ਉਹੋ ਜਿਹੀ ਹੈ। ਮੈਂ ਇਹਨਾਂ ਦੇ ਵਿੱਚ ਬਿਲਕੁਲ ਨਹੀਂ ਫਰਕ ਕਰਨਾ ਕੋਈ ਵੀ।
ਸਤਿ ਸ਼੍ਰੀ ਅਕਾਲ ਮੰਮੀ।
ਮੇਰਾ ਨੀ ਜੀਅ ਲੱਗਾ ਤੇਰੇ ਤੋਂ ਬਗੈਰ।
ਦਾਦੀ, ਮੇਰਾ ਵੀ ਨਹੀਂ ਲੱਗਾ।
ਠੀਕ ਆ, ਆ ਗਈ ਆ,
ਆ ਗਏ ਆ ਗਏ।
ਚੰਗਾ ਹੋ ਗਿਆ ਆ ਗਈ ਆ। ਤੇ ਉਹਨੇ ਮੈਨੂੰ ਨਾ ਰੋਟੀ ਦਿੱਤੀ ਕੱਲ੍ਹ ਦੀ ਤੇ ਨਾ ਮੈਨੂੰ ਚਾਹ ਦਿੱਤੀ ਆ। ਮੈਂ ਤਾਂ ਐਵੇਂ ਤੈਨੂੰ ਬੁਰੀ ਬਣਾਉਂਦੀ ਰਹੀ ਆ।
ਮੰਮੀ, ਮੈਂ ਵੀ ਬਸ ਸਵੇਰ ਦਾ ਕਹਿਣ ਤੇ ਆ ਜਾ ਆ ਜਾ ਆ ਜਾ, ਤੁਰਦੇ ਤੁਰਦੇ ਲੇਟ ਹੋ ਗਈ ਸਾਰਿਆਂ ਨੂੰ ਮਿਲਦੀ ਗਿਲਦੀ। ਚਲੋ ਕੋਈ ਨਹੀਂ, ਮੈਂ ਬਣਾ ਦਿੰਦੀ ਰੋਟੀ, ਕੋਈ ਨਹੀਂ, ਮੈਂ ਮਾੜਾ ਜਿਹਾ ਪਾਣੀ ਪੀ ਲਾਂ, ਫਿਰ ਬਣਾ ਦਿੰਦੀ।
ਚਲੋ ਠੀਕ ਆ, ਠੀਕ ਆ, ਠੀਕ ਆ।
ਬਹਿ ਜਾਓ ਤੁਸੀਂ ਅੱਜ।
ਇਹ ਤੇ ਚਲ ਗਈ ਡਿਊਟੀ ਤੇ ਚਲ ਗਈ ਆ, ਹੁਣ ਨੌਕਰੀ ਆਪਣੀ ਚਲ ਗਈ ਆ। ਤੇ ਚੱਲ ਏਦਾਂ ਕਰਦੀ, ਨਵਦੀਪ ਨੂੰ ਆਵਾਜ਼ ਮਾਰਦੀ, ਉਹਨੂੰ ਮੈਂ ਦੱਸਣੀ ਆ ਵੀ ਮੇਰੇ ਨਾਲ ਕੀ ਕੁਛ ਕੀਤਾ ਇਹਨੇ ਮਗਰੋਂ ਤੇਰੇ। ਨਵਦੀਪ,
ਹਾਂਜੀ ਮੰਮੀ।
ਉਰੇ ਆਓ।
ਆ ਗਈ। ਹਾਂਜੀ।
ਤੂੰ ਤਾਂ ਦੋ ਦਿਨ ਚਲੀ ਗਈ ਹੈ ਨਾ ਪੇਕੇ, ਤੇ ਇਹਨੇ ਮਗਰੋਂ ਮੈਨੂੰ ਕਿਤੇ ਰੋਟੀ ਪਾਣੀ ਪੁੱਛਿਆ ਨਹੀਂਗਾ।
ਹੂੰ।
ਨਾ ਦੋ ਦਿਨ ਇਹਨੇ ਮੈਨੂੰ ਰੋਟੀ ਦਿੱਤੀ ਤੇ ਨਾ ਇਹਨੇ ਮੈਨੂੰ ਚਾਹ ਹੀ ਦਿੱਤੀ ਬਣਾ ਕੇ।
ਕਿਉਂ?
ਇਹਨੂੰ ਸਗੋਂ ਰੋਟੀ ਬਣਾ ਕੇ ਤੈਨੂੰ ਮੈਂ ਦਿੰਦੀ ਰਹੀ ਸਗੋਂ, ਫਿਰ ਮੁੜ ਕੇ ਇਹੋ ਜਿਹੀਆਂ ਨਹੁੰਆਂ ਨੂੰ ਕੀ ਕਰ ਲੈਣਾ ਫਿਰ ਮੁੜ ਕੇ ਜਿਨ੍ਹਾਂ ਨੇ ਹੈਗਾ ਵਾ ਮਾਂ ਪਿਓ ਨੂੰ ਪੁੱਛਣਾ ਨਹੀਂ। ਇਹਨੇ ਮੈਨੂੰ ਰੋਟੀ ਪਾਣੀ ਮਗਰੋਂ ਪੁੱਛਿਆ ਨਹੀਂਗਾ ਤੇਰੇ ਮਗਰੋਂ। ਤੇ ਫਿਰ ਹੁਣ ਤੂੰ ਵੇਖ ਲਾ ਆਪ ਹੀ ਹੁਣ।
ਤੇ ਮੰਮੀ ਉਦੋਂ ਮੰਮੀ ਮੈਂ ਵੀ ਤੁਹਾਨੂੰ ਆਨੀ ਸੀ ਕਿ ਇਹਨੂੰ ਕੰਮ ਲਾਇਆ ਕਰੋ ਤਾਂ ਔਖੇ ਹੋਵੋਗੇ।
ਤਾਂ ਅਸੀਂ ਆਨੇ ਹਾਂ ਵੀ ਨੌਕਰੀ ਵਾਲੀ ਹੈ ਤੇ ਤਾਂ ਕਰਕੇ ਨਹੀਂ ਅਸੀਂ ਤੇ ਕੰਮ ਲਾਉਂਦੇ, ਸਾਨੂੰ ਕੀ ਪਤਾ ਇਹਨੇ ਭੂਏ ਚੜ ਜਾਣਾ ਇਹਨਾਂ।
ਮੰਮੀ, ਮੈਂ ਤੁਹਾਨੂੰ ਉਦੋਂ ਆਖਿਆ ਸੀ ਨਾ ਇਹਨੂੰ ਥੋੜਾ ਥੋੜਾ ਕੰਮ ਲਾਓ, ਤੁਸੀਂ ਕਹਿੰਦੇ ਸੀ ਇਹ ਨੌਕਰੀ ਕਰਦੀ ਆ ਤੇ ਇਹਨੂੰ ਰਹਿਣ ਦੇ, ਇਹਨੂੰ ਨਹੀਂ ਕਰਾਉਣਾ। ਮੰਮੀ, ਧੀ ਪੁੱਤ ਘਰ 'ਚ ਕੰਮ ਕਰਦਾ ਚੰਗਾ ਲੱਗਦਾ ਏ।
ਤੇ ਪੁੱਤ ਅਸੀਂ ਤਾਂ ਆਨੇ ਹਾਂ ਵੀ ਚੱਲ ਹੁਣ ਕੰਮ ਨੌਕਰੀ ਕਰਦੀ, ਚੱਲ ਕੋਈ ਗੱਲ ਨਹੀਂ, ਹੁਣ ਆਪੇ ਜਦੋਂ ਨੌਕਰੀ ਹੋ ਜਾਊਗੀ ਤਾਂ ਆਪੇ ਮੁੜ ਕੇ ਕੰਮ ਕਰਿਆ ਕਰੂਗੀ ਘਰ ਦਾ, ਸਾਡੇ ਨਾਲ ਰਲ ਕੇ ਕਰਿਆ ਕਰੂਗੀ।
ਨੌਕਰੀ ਸੁੱਖ ਨਾਲ ਮੰਮੀ ਸਾਰੀ ਉਮਰ ਚੱਲਦੀ ਏ।
ਚੱਲ ਕੋਈ ਗੱਲ ਨਹੀਂ, ਹੁਣ ਫਿਰ ਮੁੜ ਕੇ ਹੁਣ ਗਾੜੀ ਜਿਹੜੀਆਂ ਪਿੱਛੇ ਦੀਆਂ ਪਿੱਛੇ ਗੱਲਾਂ ਰਹਿ ਗਈਆਂ ਤੇ ਗਾੜੀ ਹੁਣ ਰਲ ਕੇ ਕੰਮ ਕਰਿਆ ਕਰੋ। ਨਾ ਮੈਂ ਤੁਹਾਡੇ ਵਿੱਚ ਕੋਈ ਗੱਲ ਕਰਿਆ ਕਰਾਂਗੀ, ਨਾ ਉਹਨੂੰ ਕਰੂੰਗੀ, ਨਾ ਤੈਨੂੰ ਕਰਾਂਗੀ। ਠੀਕ ਆ? ਤੁਹਾਨੂੰ ਇੱਕੋ ਜਿਹਾ ਸਮਝਾਂਗੀ ਦੋਵਾਂ ਨੂੰ।
ਠੀਕ ਠੀਕ ਜੀ, ਠੀਕ।